ਜਿਵੇਂ ਕਿ ਦੋਸਤੋ, ਆਪਾਂ ਸਾਰੇ ਜਾਣਦੇ ਹੀ ਹਾਂ, ਆਪਣੀ ਪੰਜਾਬੀ ਇੰਡਸਟਰੀ ਵਿੱਚ ਕੋਈ ਨਾ ਕੋਈ ਵਿਵਾਦ ਖੜ੍ਹਾ ਹੁੰਦਾ ਹੀ ਰਹਿੰਦਾ ਹੈ। ਹੁਣ ਉਸੇ ਤਰ੍ਹਾਂ ਹੀ ਗੈਰੀ ਸੰਧੂ ਅਤੇ ਕਰਨ ਔਜਲੇ ਵਿਚਕਾਰ ਇੱਕ ਛੋਟੀ ਜਿਹੀ ਕੰਟਰੋਵਰਸੀ ਹੋ ਚੁੱਕੀ ਹੈ। ਹਾਲ ਹੀ ਦੇ ਵਿੱਚ ਗੈਰੀ ਸੰਧੂ ਦਾ ਇੱਕ ਨਵਾਂ ਗਾਣਾ ਰਿਲੀਜ਼ ਹੋ ਕੇ ਹਟਿਆ ਹੈ, ਜਿਸ ਦਾ ਨਾਮ ਹੈ ਭਾਬੀਏ ਬਰਾਊਨ ਰੰਗੀਏ। ਇਸ ਗਾਣੇ ਵਿੱਚ ਗੈਰੀ ਸੰਧੂ ਨੇ ਹਾਸੀ ਮਜ਼ਾਕ ਵਿੱਚ ਔਜਲੇ ਨੂੰ ਰਿਪਲਾਈ ਕੀਤਾ ਹੈ। ਇਸ ਗਾਣੇ ਦੀ ਵੀਡੀਓ ਵਿੱਚ ਗੈਰੀ ਸੰਧੂ, ਕਰਨ ਔਜਲਾ ਅਤੇ ਵਿੱਕੀ ਕੌਸ਼ਲ ਦਾ ਮਾਸਕ ਦੋ ਵਿਅਕਤੀਆਂ ਦੇ ਮੂੰਹ ਉੱਪਰ ਚੜ੍ਹਾ ਦਿੰਦਾ ਹੈ। ਜੋ ਆਪਾਂ ਕਹਿ ਸਕਦੇ ਹਾਂ ਕਿ ਹਾਸੀ ਮਜ਼ਾਕ ਵਿੱਚ ਕਰਨ ਔਜਲੇ ਨੂੰ ਰਿਪਲਾਈ ਕੀਤਾ ਹੈ ਤੇ ਇਸ ਰਿਪਲਾਈ ਤੋਂ ਬਾਅਦ ਔਜਲੇ ਦੇ ਫੈਨਾਂ ਨੇ ਗੈਰੀ ਸੰਧੂ ਉੱਪਰ ਬਹੁਤ ਗੁੱਸਾ ਕੀਤਾ ਹੈ ਅਤੇ ਗੈਰੀ ਸੰਧੂ ਨੂੰ ਕਾਫੀ ਸਾਰੀ ਹੇਟ ਦਾ ਵੀ ਸਾਹਮਣਾ ਕਰਨਾ ਪਿਆ। ਖੈਰ, ਇਹ ਰਿਪਲਾਈ ਤੋਂ ਬਾਅਦ ਔਜਲੇ ਦਾ ਵੀ ਗੈਰੀ ਸੰਧੂ ਨੂੰ ਜਵਾਬ ਆਉਂਦਾ ਹੈ। ਕਰਨ ਔਜਲੇ ਦੇ ਟੀਮ ਪੇਜ ਉੱਤੇ ਇੱਕ ਸਟੋਰੀ ਸਾਂਝੀ ਹੁੰਦੀ ਹੈ, ਜਿਸ ਵਿੱਚ ਲਿਖਿਆ ਹੁੰਦਾ ਹੈ, ਜੇ ਅਸੀਂ ਕੁਝ ਬੋਲਿਆ ਤਾਂ ਵਿਵਾਦ ਹੋ ਜਾਣਾ, ਬਟ ਅਸੀਂ ਤਾਂ ਬੋਲਾਂਗੇ, reply ਆ very soon in next Song। ਇਹ ਸਟੋਰੀ ਦੇਖ ਕੇ ਆਪਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਗੈਰੀ ਸੰਧੂ ਨੇ ਹਾਸੀ ਮਜ਼ਾਕ ਵਿੱਚ ਕਰਨ ਔਜਲੇ ਨੂੰ ਜਵਾਬ ਦਿੱਤਾ ਸੀ, ਉਸੇ ਤਰ੍ਹਾਂ ਹੀ ਔਜਲੇ ਹੋਰਾਂ ਨੇ ਗੈਰੀ ਸੰਧੂ ਨੂੰ ਜਵਾਬ ਦਿੱਤਾ। ਹੁਣ ਬਾਕੀ ਅੱਗੇ ਜਾ ਕੇ ਦੇਖਣਾ ਹੋਵੇਗਾ ਕਿ ਕਰਨ ਔਜਲਾ ਆਪਣੇ ਅਗਲੇ Song ਵਿੱਚ ਕਿਸ ਤਰ੍ਹਾਂ ਗੈਰੀ ਸੰਧੂ ਨੂੰ ਟਾਰਗੇਟ ਕਰੇਗਾ। ਧੰਨਵਾਦ।